ਓਏ ਸੁੱਕਿਆ, ਤੈਨੂੰ ਕੀ ਹੋ ਗਿਆ? ਤੂੰ ਕਿਵੇਂ ਹੱਥ 'ਚ ਵਿੰਗੇ ਟੇਢੇ ਕਰੀ ਜਾਂਦਾ ਓਏ? ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਕੀ ਕਰੀ ਜਾਂਦਾ channi ਕਣੀ ਨੂੰ ਹੱਥ ਜਾ।
ਓਏ ਭਾਂਤਿਆ, ਓਏ ਭਾਂਤਿਆ, ਮੈਂ ਤਾਂ ਤੈਨੂੰ ਐਂ ਦੱਸਦਾ ਓਏ, ਕੱਲ ਮੈਂ ਸੰਗਰੂਰ ਗਿਆ ਸੀ। ਸੰਗਰੂਰ ਜਿਉਂ ਹੀ ਮੈਂ ਐਂ ਜੇ ਕਰਕੇ ਖੱਬੇ ਨੂੰ ਮੁੜਨ ਲੱਗਾ ਨਾ, ਮੇਰੇ ਜਮਾਂ ਲਵਾਉਂਦੀ ਟਰੱਕ ਲੰਘ ਗਿਆ। ਜੇ ਕਿਤੇ ਮੇਰੇ ਵਿੱਚ ਟਰੱਕ ਵੱਜਦਾ, ਟਰੱਕ ਦਾ ਕੱਖ ਨਹੀਂ ਰਹਿਣਾ ਸੀ ਓਏ, ਮੈਂ ਤਾਂ ਤੈਨੂੰ ਐਂ ਕਹਿਣਾ। ਉਹ ਕਿਆ ਗੱਲ ਕਰਤੀ ਸੁੱਖਿਆ, ਤੂੰ ਤਾਂ ਜਮੀ ਸਰਿਆ ਪਿਆ ਓਏ ਤੇਰਾ। ਮੈਂ ਤਾਂ ਕਦੇ ਹੋਰ ਗੱਲ ਸੁਣਾਏਗਾ, ਤੂੰ ਮੇਰੇ ਕਣੀ ਨੂੰ ਹੱਥ ਕਰਨਾ ਵੀ ਐਂ ਕਹਿਣਾ ਮੈਨੂੰ ਵੀ ਕੋਈ ਗਾਣਾ ਸੁਣਾ, ਤੂੰ ਵੀ ਤੇ ਬਣਾ ਰੱਖੀ ਆ। ਮੈਂ ਤਾਂ ਐਂ ਤਿਆਰ ਜਾ ਹੋਈ ਜਾਂਦਾ, ਮੈਂ ਕਿਹਾ ਚੱਲ ਮੇਰਾ ਮਾੜਾ ਮੋਟਾ ਉਹ ਕਰੇਗਾ, ਤੂੰ ਤਾਂ ਜਮੀ ਆਪਦੇ ਟਰੱਕ ਵਾਲੀ ਗੱਲ ਸੁਣਾ ਕੇ ਜਮੀ ਸਾਰਾ ਕੁਝ ਪਾਣੀ 'ਚ ਪਾਤਾ। ਓਏ channi, ਓਏ channi, ਤੈਨੂੰ ਮੇਰਾ ਤਾਂ ਜਮੀ ਨਹੀਂ ਓਏ ਬਾਈ, ਮੈਂ ਤੇਰਾ ਇੰਨਾ ਕਰਦਾ, ਤੂੰ ਮੇਰਾ ਜਮੀ ਨਹੀਂ ਕਰਦਾ। ਭਾਂਤੇ ਨੂੰ ਦੇਖ ਲੈ, ਫੇਰ ਵੀ ਮੈਨੂੰ ਪੁੱਛ ਲੈਣਾ ਵੀ ਕੀ ਹੱਥ ਜੇ ਕਰੀ ਜਾਂਦਾ channi ਨੂੰ, ਕਿਵੇਂ ਨਾ ਕਿਵੇਂ ਤਾਂ ਦੱਸਦਾ। ਚੱਲ ਮੈਂ ਆਪਦੀ ਗੱਲ ਦੱਸਦੀ ਇਹਨੂੰ, ਮੇਰਾ ਮਾੜਾ ਮੋਟਾ ਕਰਦਾ ਤਾਂ ਹੈਗਾ, ਤੂੰ ਤਾਂ ਜਮੀ ਨਹੀਂ ਕਰਦਾ ਯਾਰ। ਤੁਮ ਲੁਮ ਲੁਮ ਲੁਮ, ਆ ਲੈ ਤੇਰੇ ਟਰੱਕ ਤੇ ਬਣਾਤਾ ਗਾਣਾ, ਆ ਗਈ ਲੋਰ ਵੇਜ ਦੀ ਲਾਰੀ।